ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਕਿਹਾ ਕਿ ਦੇਸ਼ ਦੇ ਬਹੁਮੁਖੀ ਵਿਕਾਸ ਲਈ ਕੇਂਦਰ 'ਚ ਮੁੜ ਤੋਂ ਨਰਿੰਦਰ ਮੋਦੀ ਦੀ ਸਰਕਾਰ ਦਾ ਆਉਣਾ ਜ਼ਰੂਰੀ ਹੈ। ਜਲੰਧਰ 'ਚ ਅੱਜ ਹਿਮਾਚਲ ਪਰਿਵਾਰ ਮਿਲਨੀ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਉਨ੍ਹਾਂ ਕਿਹਾ ਕਿ ਕਿਸਾਨਾਂ ਦੇ ਹੱਕ ਵਿੱਚ ਭਾਜਪਾ ਸਰਕਾਰ ਨੇ ਕਈ ਫੈਸਲੇ ਲਏ ਨੇ ਤੇ ਫਿਰ ਹੁਣ ਕਿਸਾਨ ਅੰਦੋਲਨ ਕਿਉਂ ਕਰ ਰਹੇ ਨੇ। ਉਨ੍ਹਾਂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕੀਤਾ ਹੈ ਕਿ ਉਹ ਚੌਵੀ ਘੰਟੇ ਵਿੱਚ ਦੱਸਣ ਕਿ ਉਨ੍ਹਾਂ ਨੇ ਆਪਣੇ ਸਮੇਂ 'ਚ ਕਿਸਾਨਾਂ ਤੋਂ ਐਮਐਸਪੀ ਉੱਪਰ ਕਿੰਨੀ ਖਰੀਦ ਕੀਤੀ।
ਮੇਰਾ ਸਵਾਲ ਭਗਵੰਤ ਮਾਨ ਜੀ ਤੋਂ ਤੇ ਚਰਨਜੀਤ ਚੰਨੀ ਜੀ ਤੋਂ, ਇਹ ਦੋਨੋਂ ਪੁਰਾਣੇ, ਇੱਕ ਹੁਣ ਤੇ ਇੱਕ ਇਸ ਤੋਂ ਪਿਛਲਾ ਮੁੱਖ ਮੰਤਰੀ ਨੇ, ਇਹਨਾਂ ਦੋਨਾਂ ਨੇ ਆਪਣੀ ਸਰਕਾਰ ਵੱਲੋਂ ਕਿੰਨੇ ਪੈਸੇ ਖਰਚ ਕਰਕੇ ਐਮਐਸਪੀ ਦੀ ਖਰੀਦ ਕੀਤੀ? ਚਰਨਜੀਤ ਚੰਨੀ ਚੌਵੀ ਘੰਟੇ ਦੇ ਅੰਦਰ ਜਵਾਬ ਦੇਣ, ਕਿੰਨੇ ਪੈਸੇ ਮੁੱਖ ਮੰਤਰੀ ਰਹਿੰਦੇ ਐਮਐਸਪੀ ਦੀ ਇਹਨਾਂ ਨੇ ਖਰੀਦ ਪੰਜਾਬ ਸਰਕਾਰ ਦੇ ਪੈਸੇ ਤੋਂ ਕੀਤੀ। ਤੇ ਭਗਵੰਤ ਮਾਨ ਜਿਹੜੀ ਇਹਨਾਂ ਦੀ ਸਰਕਾਰ ਤੋਂ ਪਹਿਲੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਜੇ ਕੇਂਦਰ ਸਰਕਾਰ ਨਹੀਂ ਖਰੀਦੇਗੀ ਤਾਂ ਅਸੀਂ ਖਰੀਦਾਂਗੇ, ਤਾਂ ਦੋ ਸਾਲ ਤਾਂ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਏ, ਇਹਨਾਂ ਨੇ ਕਿੰਨੀ ਖਰੀਦ ਕੀਤੀ ਹੈ?